ਸੋ ਜਕਾਰਿਆਂ ਦੀ ਗੂੰਜ ਦੇ ਵਿੱਚ ਸੰਗਤ ਇਸ ਸਮੇਂ ਸਰਸਾ ਨਦੀ ਨੂੰ ਪਾਰ ਕਰ ਰਹੀ ਹੈ। ਪਹਿਲਾਂ ਨਿਸ਼ਾਨਚੀ ਸਿੰਘ ਹੈ, ਉਸ ਤੋਂ ਬਾਅਦ ਪੰਜ ਪਿਆਰੇ ਸਾਹਿਬਾਨ ਤੇ ਪਿੱਛੇ ਭਾਰੀ ਗਿਣਤੀ ਦੇ ਵਿੱਚ ਸੰਗਤ ਇਸ ਨਦੀ ਦੇ ਵਿੱਚੋਂ ਅੱਗੇ ਲੰਘ ਰਹੀ ਹੈ। ਯਾਦ ਕਰਦੇ ਹੋ ਉਸ ਸਮੇਂ ਨੂੰ ਕਿ ਉਹ ਸਮਾਂ ਕਿਸ ਤਰ੍ਹਾਂ ਦਾ ਹੋਊ?
ਸਾਨੂੰ ਬਹੁਤ ਸ਼ੁਕਰ ਹੈ, ਉਹਨਾਂ ਤੇ ਅਸੀਂ ਕੁਛ ਨਹੀਂ ਕਰ ਨਹੀਂ ਸਕਦੇ। ਬਹੁਤ ਬਹੁਤ ਧੰਨਵਾਦ, ਗੁਰੂ ਸਾਹਿਬ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ।
ਬਹੁਤ ਭਾਵੁਕ ਲੱਗ ਰਹੇ ਹੋ ਜੀ। ਸੋ ਇਹ ਭਾਵੁਕ ਪਲ ਆ, ਇਹਨਾਂ ਨੂੰ ਸ਼ਬਦ ਨਹੀਂ ਦਿੱਤੇ ਜਾ ਸਕਦੇ।
ਦੇ ਆਲਿਆਂ ਦੇ ਵਿੱਚ ਹੀ ਲੰਘਿਆ, ਉਦੋਂ ਮੇਰਾ ਇੰਨਾ ਨਾ ਮਨ ਭਰਿਆ, ਮੈਂ ਕਿਹਾ ਵੀ ਇਹ ਟਾਈਮ ਕਿੱਦਾਂ ਦਾ, ਉਸ ਟਾਈਮ ਨਾ ਆਪਾਂ ਦਿਨੇ ਆ, ਉਹਦਾ ਹਨੇਰਾ ਸੀਗਾ। ਸੋਚਣ ਵਾਲੀ ਗੱਲ ਤੇ ਨਾ, ਚਲੋ।
ਸਾਹਮਣੇ ਇਹ ਜੋ ਕਿਨਾਰਾ ਹੈ ਸਰਸਾ ਨਦੀ ਦਾ, ਪਾਲਕੀ ਸਾਹਿਬ ਅੱਗੇ ਸੰਗਤ ਦੇ ਨਾਲ ਸਰਸੇ ਨਦੀ ਦੇ ਕਿਨਾਰੇ ਦੇ ਉੱਤੇ ਪਹੁੰਚ ਚੁੱਕੀ ਹੈ। ਗੁਰੂ ਸਾਹਿਬਾਨ ਦਾ ਸਰੂਪ ਪਹੁੰਚ ਚੁੱਕਿਆ। ਅਰਦਾਸ ਬੇਨਤੀ ਕਰਕੇ ਸੰਗਤ ਨੇ ਇੱਥੋਂ ਲੰਘ ਕੇ ਸਰਸਾ ਨੂੰ ਪਾਰ ਕਰਕੇ ਉਸ ਅਸਥਾਨ ਦੇ ਉੱਤੇ ਪਹੁੰਚਣਾ ਹੈ ਜਿੱਥੇ ਕੁੰਮਾ ਮਾਸ਼ਕੀ ਦੀ ਛੰਨ ਸੀ, ਜਿੱਥੇ ਦੀਵੇ ਦੀ ਲੋ ਨੂੰ ਦੇਖ ਕੇ ਮਾਤਾ ਜੀ ਤੇ ਸਾਹਿਬਜ਼ਾਦੇ ਉੱਥੇ ਗਏ ਤੇ ਉੱਥੇ ਪਹੁੰਚ ਕੇ ਕੁੰਮਾ ਮਾਸ਼ਕੀ ਨੇ ਉਹਨਾਂ ਨੂੰ ਆਪਣੀ ਛੰਨ ਦੇ ਵਿੱਚ ਆਸਰਾ ਦਿੱਤਾ ਤੇ ਪ੍ਰਸ਼ਾਦਾ ਪਾਣੀ ਦੀ ਸੇਵਾ ਵੀ ਕੀਤੀ ਤੇ ਇੱਥੋਂ ਤੱਕ ਕਿ ਉਹਨਾਂ ਨੂੰ ਅੱਗੇ ਜਾਣ ਦੇ ਲਈ ਰਾਹ ਵੀ ਦੱਸਿਆ। ਸੋ ਸੰਗਤ ਹੁਣ ਉੱਥੋਂ ਲੰਘ ਕੇ ਕਿਸ ਤਰ੍ਹਾਂ ਅਰਦਾਸ ਬੇਨਤੀ ਕਰਕੇ ਜਾਂਦੀ, ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਇੱਕ ਮੋਟਿਵ ਦਿੱਤਾ ਕਿ ਭਾਈ ਮੈਂ ਖਾਲਸਾ ਬਣਾ ਕੇ ਆਪਣੀ ਚਾਰ ਵਾਰ ਚੱਲਿਆ, ਤੁਸੀਂ ਹੁਣ ਮੇਰੇ ਅਜੀਤ ਜੁਝਾਰ ਜੋਰਾਵਰ ਫਤਿਹ ਸਿੰਘ ਬਣਨਾ। ਇੱਥੋਂ ਅਸੀਂ ਇਕੱਲਾ ਵਿਰਾਗ ਲੈ ਕੇ ਨਹੀਂ ਜਾਣਾ, ਸਿੱਖਿਆ ਲੈ ਕੇ ਜਾਣਾ।
ਅਸੀਂ ਸਾਧ ਸੰਗਤ ਆਨੰਦਪੁਰ ਵਾਲੇ ਕਰਨੇ ਤੇ ਧੰਨ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ। ਯਾਤਰਾ ਤੇ ਚਾਅ ਸੀ, ਪਹੁੰਚ ਗਏ। ਹੁਣ ਸਾਰਿਆਂ ਨੇ ਆਪਾਂ ਰਲ ਕੇ ਅਰਦਾਸ ਵਿੱਚ ਸ਼ਾਮਲ ਹੋਣਾ ਤੇ ਫਿਰ ਸਰਸਾ ਪਾਰ ਕਰਨੀ ਹੈ, ਸਰਸਾ ਪਾਰ ਕਰਨੀ ਹੈ, ਕਿਉਂਕਿ ਸਾਧ ਸੰਗਤ ਹੁਣ ਸਮਾਂ ਜਿਹੜਾ ਹੈ ਉਹ ਆਪਾਂ ਅਰਦਾਸ ਕਰਕੇ ਫਿਰ ਸਰਸਾ ਪਾਰ ਕਰਨੀ, ਉਸ ਤੋਂ ਬਾਅਦ ਆਪਾਂ ਯੋਗ ਮਾਤਾ ਗੁਜਰੀ ਜੀ, ਸਤਿਕਾਰਯੋਗ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦੋ ਲਾਲ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਵਾਹਿਗੁਰੂ ਤਿਨਾਂ ਦੇ ਸਫਰੇ ਸ਼ਹਾਦਤ ਪੈਦਲ ਯਾਤਰਾ ਜੋ ਆਪ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਆਰੰਭ ਹੋਈ, ਵੱਖ-ਵੱਖ ਪੜਾਅ ਕਰਦਿਆਂ ਸਰਸੇ ਦੇ ਕਿਨਾਰੇ ਤੇ ਪਹੁੰਚੀ ਹੈ। ਵਾਹਿਗੁਰੂ ਸਾਹਿਬ ਜੀ ਕਿਰਪਾ ਕਰਨੀ, ਸਰਸਾ ਪਾਰ ਕਰਨ ਦੀ ਆਗਿਆ ਬਖਸ਼ਣੀ, ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰਨੀ, ਸਮੂਹ ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਨੂੰ ਸਿੱਖੀ ਭਰੋਸਾ ਨਾਮਦਾਨ ਬਖਸ਼ਣਾ, ਚੜ੍ਹਦੀ ਕਲਾ ਬਖਸ਼ਣੀ, ਇਸੇ ਤਰ੍ਹਾਂ ਸੇਵਾ ਵਿੱਚ ਸਿਮਰਨ ਵਿੱਚ ਇਸੇ ਤਰ੍ਹਾਂ ਬਾਣੀ ਬਾਣੇ ਦੇ ਨਾਲ ਜੋੜੀ ਰੱਖਣਾ, ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣਾ। ਜਿੰਨੀਆਂ ਵੀ ਸੰਗਤਾਂ ਨੇ ਰਾਹ ਵਿੱਚ ਸੇਵਾਵਾਂ ਕੀਤੀਆਂ, ਸਭਨਾਂ ਦੀਆਂ ਸੇਵਾਵਾਂ ਥਾਈਂ ਪਾਉਣੀਆਂ, ਸਭਨਾਂ ਨੂੰ ਸਿੱਖੀ ਭਰੋਸਾ ਨਾਮਦਾਨ ਬਖਸ਼ਣਾ, ਚੜ੍ਹਦੀ ਕਲਾ ਬਖਸ਼ਣੀ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਣੀ। ਸਤਿਗੁਰੂ ਕਿਰਪਾ ਕਰੋ, ਰਹਿਮਤ ਕਰੋ, ਬਖਸ਼ਿਸ਼ ਕਰੋ, ਇਸ ਵੇਲੇ ਆਗਿਆ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ।
ਸੋ ਅਰਦਾਸ ਬੇਨਤੀ ਕਰਨ ਤੋਂ ਬਾਅਦ ਨਗਰ ਕੀਰਤਨ ਦੇ ਰੂਪ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਜੋ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ, ਉਹ ਸਰਸਾ ਦੇ ਪਾਣੀ ਦੇ ਵਿੱਚ ਸੰਗਤ ਸਮੇਤ ਉਤਰਨ ਦੇ ਲਈ ਅਰਦਾਸ ਬੇਨਤੀ ਤੋਂ ਬਾਅਦ ਤਿਆਰ ਹੈ। ਸੋ ਇਹ ਉਹ ਅਹਿਸਾਸ ਹੈ ਪੋਹ ਦੇ ਮਹੀਨੇ ਦੇ ਵਿੱਚ 6 ਤੇ 7 ਪੋਹ ਦੀ ਰਾਤ ਨੂੰ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ, ਉਹੀ ਦਿਨਾਂ ਦੇ ਵਿੱਚ ਬੇਹੱਦ ਸਰਦੀ ਦਾ ਸਮਾਂ, ਚੜ੍ਹੀ ਹੋਈ ਸਰਸਾ ਨਦੀ, ਪਿੱਛੇ ਮੁਗਲ ਫੌਜ ਤੇ ਅੱਗੇ ਕੋਈ ਮੰਜ਼ਿਲ ਦਾ ਨਾ ਹੋਣਾ।
ਉਹ ਇਤਿਹਾਸ ਦੇ ਵਿੱਚ ਇੱਕੋ ਇੱਕ ਅਜਿਹੀ ਘਟਨਾ ਹੈ ਜਿਸ ਦਾ ਕੋਈ ਵੀ ਸਾਨੀ ਨਹੀਂ। ਉਸ ਸਮੇਂ ਨੂੰ ਯਾਦ ਕਰਦੇ ਹੋਏ ਜਦੋਂ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਸਰਸਾ ਨਦੀ ਦੇ ਨਾਲ ਕੰਢੇ ਕੰਢੇ ਤੁਰਦੇ ਹੋਏ ਇਸ ਥਾਂ ਦੇ ਉੱਤੇ ਪਹੁੰਚਦੇ ਆ, ਤਾਂ ਇਹ ਉਹ ਥਾਂ ਸੀ ਜਿੱਥੇ ਪੱਤਣ ਸੀ। ਪੱਤਣ ਦੇ ਉੱਤੋਂ ਅਕਸਰ ਬੇੜੀਆਂ ਇੱਕ ਥਾਂ ਤੋਂ ਦੂਜੇ ਕਿਨਾਰੇ ਪਹੁੰਚਦੀਆਂ ਸੀ, ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਸਮਾਨ ਦੀ ਢੋਆ ਢੁਆਈ ਜਾਂ ਲੋਕ ਸਰਸਾ ਨਦੀ ਨੂੰ ਇੱਥੋਂ ਪਾਰ ਕਰਦੇ ਸੀ। ਸੋ ਇਹ ਪੱਤਣ ਸੀ ਜਿੱਥੇ ਅਵਾਨਕੋਟ ਦਾ ਰਹਿਣ ਵਾਲਾ ਭਾਈ ਕੁੰਮਾ ਮਾਸ਼ਕੀ ਇੱਕ ਛੰਨ ਦੇ ਵਿੱਚ ਇੱਥੇ ਰਹਿੰਦਾ ਸੀ। ਉਸ ਦੀ ਛੰਨ ਦੇ ਵਿੱਚ ਦੀਵਾ ਬਲਦਾ ਦੇਖ ਕੇ ਮਾਤਾ ਜੀ ਇਸ ਛੱਪੜ ਨੂੰ, ਇਸ ਨਦੀ ਨੂੰ, ਇਸ ਪੱਤਣ ਨੂੰ ਪਾਰ ਕਰਦੇ ਹੋਏ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਪਹੁੰਚੇ ਸੀ। ਸੋ ਜੈਕਾਰੇ ਗਜਾਉਂਦੀ ਹੋਈ ਸੰਗਤ ਸਰਸਾ ਨਦੀ ਨੂੰ ਪਾਰ ਕਰਨ ਦੇ ਲਈ ਇਸ ਸਮੇਂ ਬਿਲਕੁਲ ਤਿਆਰ ਹੈ। ਸੋ ਜੈਕਾਰਿਆਂ ਦੀ ਗੂੰਜ ਦੇ ਵਿੱਚ ਸੰਗਤ ਇਸ ਸਮੇਂ ਸਰਸਾ ਨਦੀ ਨੂੰ ਪਾਰ ਕਰ ਰਹੀ ਹੈ। ਪਹਿਲਾਂ ਨਿਸ਼ਾਨਚੀ ਸਿੰਘ ਹੈ, ਉਸ ਤੋਂ ਬਾਅਦ ਪੰਜ ਪਿਆਰੇ ਸਾਹਿਬਾਨ ਤੇ ਪਿੱਛੇ ਭਾਰੀ ਗਿਣਤੀ ਦੇ ਵਿੱਚ ਸੰਗਤ ਇਸ ਨਦੀ ਦੇ ਵਿੱਚੋਂ ਅੱਗੇ ਲੰਘ ਰਹੀ ਹੈ, ਜਿੱਥੇ ਸਿਮਰਨ ਕੀਤਾ ਜਾ ਰਿਹਾ ਤਾਂ ਜੈਕਾਰੇ ਗਜਾਏ ਜਾ ਰਹੇ ਆ, ਕਿਉਂਕਿ ਇਤਿਹਾਸ ਚੜ੍ਹਦੀ ਕਲਾ ਦਾ ਹੈ। ਸੋ ਚੜ੍ਹਦੀ ਕਲਾ ਦਾ ਮਤਲਬ ਨਾ ਤਾਂ ਖੁਸ਼ੀਆਂ ਹੁੰਦਾ ਤੇ ਨਾ ਹੀ ਸੋਗ ਹੁੰਦਾ। ਚੜ੍ਹਦੀ ਕਲਾ ਦਾ ਇੱਕ ਆਪਣਾ ਵੱਖਰਾ ਮਤਲਬ ਹੈ, ਜਿੱਥੇ ਦੁੱਖ ਸੁੱਖ ਤੋਂ ਨਿਰਲੇਪ ਹੋ ਜਾਣਾ ਹੁੰਦਾ। ਸੋ ਚੜ੍ਹਦੀ ਕਲਾ ਦੇ ਵਿੱਚ ਸੰਗਤ ਲੰਘ ਕੇ ਜਾ ਰਹੀ ਹੈ। ਤੁਸੀਂ ਦੇਖੋ, ਇੱਕ ਮਾਤਾ ਜੀ ਬਜ਼ੁਰਗ ਅਵਸਥਾ ਦੇ ਵਿੱਚ ਵੀ ਇੱਥੋਂ ਲੰਘ ਕੇ ਜਾ ਰਹੇ ਆ, ਕੁਝ ਬੱਚੇ ਵੀ ਆ। ਇਹ ਉਹੋ ਜਿਹਾ ਹੀ ਸਰੂਪ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ, ਪ੍ਰਮਾਤਮਾ ਸੰਗਤ ਦੇ ਵਿੱਚ ਆਪ ਹੀ ਵਸਦਾ। ਸੋ ਉਹੋ ਜਿਹਾ ਹੀ ਇਹ ਸਰੂਪ ਹੈ, ਜਿਸ ਤਰ੍ਹਾਂ ਇੱਕ ਬਜ਼ੁਰਗ ਅਵਸਥਾ ਦੇ ਵਿੱਚ ਮਾਤਾ ਜੀ ਤੇ ਬਾਲ ਉਮਰ ਦੇ ਵਿੱਚ ਸਾਹਿਬਜ਼ਾਦੇ ਇਸ ਨਦੀ ਤੋਂ ਪਾਰ ਲੰਘੇ ਹੋਣਗੇ। ਤਾਂ ਤੁਸੀਂ ਦੇਖ ਰਹੇ ਹੋ ਕਿ ਦੂਰ ਤੱਕ ਸੰਗਤ ਜਿਹੜੀ ਹੈਗੀ ਇੱਥੋਂ ਲੰਘ ਕੇ ਜਾ ਰਹੀ ਹੈ। ਸੋ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸੰਗਤ ਇੱਥੋਂ ਲੰਘ ਕੇ ਅੱਗੇ ਜਾ ਰਹੀ ਹੈ। ਮਾਤਾ ਜੀ, ਲੰਘ ਕੇ ਆਏ ਹੋ, ਕਿਸ ਤਰ੍ਹਾਂ ਅਹਿਸਾਸ ਕਰਦੇ ਹੋ ਅੱਜ?
ਬਹੁਤ ਵਧੀਆ ਜੀ, ਬਹੁਤ ਸ਼ੁਕਰ ਹੈ, ਬਹੁਤ ਗੁਰੂ ਸਾਹਿਬ ਦਾ ਸ਼ੁਕਰ ਹੈ ਜੀ, ਬਹੁਤ ਵਧੀਆ ਹੈ ਪਰਮਾਤਮਾ ਦੀ।
ਯਾਦ ਕਰਦੇ ਹੋ ਉਸ ਸਮੇਂ ਨੂੰ ਕਿ ਉਹ ਸਮਾਂ ਕਿਸ ਤਰ੍ਹਾਂ ਦਾ ਹੋਊ?
ਗੁਰੂ ਸਾਹਿਬ ਨੇ ਬਹੁਤ ਸ਼ੁਕਰ ਹੈ, ਉਹਨਾਂ ਤੇ ਅਸੀਂ ਕੁਛ ਨਹੀਂ ਕਰ ਨਹੀਂ ਸਕਦੇ। ਬਹੁਤ ਬਹੁਤ ਧੰਨਵਾਦ, ਗੁਰੂ ਸਾਹਿਬ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਉਹ ਆਪਦੇ ਲੜ ਲਾਇਆ, ਬਹੁਤ ਵਧੀਆ ਕੀਤਾ ਗੁਰੂ ਸਾਹਿਬ ਨੇ।
ਸੋ ਬਿਲਕੁਲ ਇਹ ਜਜ਼ਬਾਤੀ ਪਲ ਆ ਜਿਹੜੇ, ਇਹ ਸ਼ਬਦਾਂ ਨੂੰ ਬਿਆਨ ਕਰਨਾ ਵੀ ਬੇਹੱਦ ਮੁਸ਼ਕਲ ਹੈ, ਕਿਉਂਕਿ ਸਾਰੀ ਸੰਗਤ ਇਸ ਸਮੇਂ ਜਜ਼ਬਾਤਾਂ ਦੇ ਵਿੱਚ ਭਿੱਜੀ ਹੋਈ ਹੈ। ਮਾਤਾ ਜੀ, ਕਿਵੇਂ ਮਹਿਸੂਸ ਕਰਦੇ ਹੋ? ਤੁਹਾਡੀ ਉਮਰ ਕਿੰਨੀ ਆ?
70 ਸਾਲ ਦੀ ਉਮਰ।
ਤੇ ਕਿੰਨਾ ਮੁਸ਼ਕਲ ਆ, ਅੱਜ ਤਾਂ ਸਹੂਲਤਾਂ ਬਹੁਤ ਹੋ ਗਈਆਂ, ਸਮਾਂ ਤਰੱਕੀ ਕਰ ਗਿਆ, ਪਰ ਫਿਰ ਵੀ ਬਹੁਤ ਮੁਸ਼ਕਲ ਆ ਇਹਨਾਂ ਪੈਂਡਿਆਂ ਤੋਂ ਲੰਘਣਾ।
ਹਾਂਜੀ ਹਾਂ, ਅਸੀਂ ਤਾਂ ਟਰੈਕਟਰਾਂ ਪਰ ਬੈਠ ਗਏ, ਉਹ ਬੱਚੇ ਜਿਹੜੇ ਮਾਤ ਮਾਂ ਗੁਜਰੀ ਬਿਰਧ ਤੇ ਛੋਟੇ ਸਾਹਿਬਜ਼ਾਦੇ, ਬਿਲਕੁਲ ਛੋਟੇ ਛੋਟੇ ਬੱਚੇ ਤੇ ਉਹ ਜਦ ਹੈ ਤਾਂ ਬਾਬੇ, ਪਰ ਬੱਚੇ ਤੇ ਜਦ ਉਹ ਦੇਖੋ ਜਦੋਂ ਆਏ ਆ ਕਿਸ ਤਰ੍ਹਾਂ ਪੁੱਜੇ ਹੋਣੇ, ਕਿੰਨੇ ਕੋਈ ਰਸਤਾ ਨਹੀਂ ਤਾਂ, ਕੋਈ ਰਸਤਾ ਨਹੀਂ ਤਾਂ ਉਸ ਵੇਲੇ, ਜੰਗਲ ਤਾਂ
ਉਹ ਤਾਂ ਇਹ ਪਹੀਆਂ ਵੀ ਨਹੀਂ ਹੋਣੀਆਂ ਪਿੰਡਾਂ ਵਾਲੀਆਂ ਖੇਤਾਂ ਨੂੰ।
ਕੋਈ ਪਹੀ ਨਹੀਂ ਤੇ ਕਿਨਾਰਾ ਕਿਨਾਰਾ ਆ ਕੇ ਦੇਖੋ ਕਿੱਥਾ ਪੁੱਜੇ। ਉਹ ਤਾਂ ਉਹਨਾਂ ਦੇ ਉਹੀ ਜਾਣੇ, ਮਹਾਰਾਜ ਦੀਆਂ ਮਹਾਰਾਜ ਜਾਣੇ, ਅਸੀਂ ਕਿਆ ਜਾਣਦੇ। ਅਸੀਂ ਤਾਂ ਹੁਣ ਮਨਾਏ ਆ ਇਹ ਰਸਤੇ ਬਣਾ ਕੇ, ਹੁਣ ਯਾਦ ਕਰੇ 300-350 ਸਾਲ ਬਾਅਦ, ਜਦ ਨੇ ਕਿਸੇ ਨੇ ਯਾਦ ਨਹੀਂ ਕਰੇ।
ਮਹਿਸੂਸ ਨਹੀਂ ਕੀਤਾ ਜਾ ਸਕਦਾ ਉਸ ਸਮੇਂ ਨੂੰ। ਉਸ
ਜਦ ਹੁਣ ਦੇਖਦੇ ਅਸੀਂ, ਮਤਲਬ ਕਿ ਹੁਣ ਸਾਨੂੰ ਪਤਾ ਲੱਗਦਾ ਵੀ ਦੇਖੋ ਅਸੀਂ ਵੀ ਬੱਚਿਆਂ ਵਾਲੇ, ਇੰਨੇ ਨੇ ਬੱਚੇ, ਬਿਰਧ ਮਾਂ ਸਾਤੋਂ ਵੀ ਬੜੀ, ਅਸੀਂ 70
ਇੱਕ ਬਾਲ ਉਮਰ ਅਵਸਥਾ ਹੈ ਤੇ ਇੱਕ ਬਿਰਧ ਅਵਸਥਾ ਹੈ, ਦੋਵੇਂ ਇੱਕੋ ਜਿਹੀਆਂ ਹੁੰਦੀਆਂ ਵੈਸੇ।
ਬਿਰਧ ਅਵਸਥਾ ਬਹੁਤ ਔਖੀ ਉਮਰ, ਇੱਕੋ ਜਿਹੀਆਂ ਹੁੰਦੀਆਂ ਕੋਈ। ਹਾਂਜੀ ਹਾਂਜੀ, ਮਹਿਸੂਸ ਹੁਣ ਬਹੁਤ ਕਰਦੇ ਆ, ਜਦ ਅਸੀਂ ਦੇਖਦੇ ਸਾਡਾ ਮਨ ਬਹੁਤ ਡੋਲਦਾ ਏ ਵੀ ਦੇਖੋ ਅਸੀਂ ਪਾਪੀ ਖਰਾ ਕਿੱਥਾ ਹੋਣੇ ਉਸ ਟਾਈਮ।
ਪੀੜ੍ਹੀਆਂ ਨੂੰ ਕੀ ਸੁਨੇਹਾ ਦੋਗੇ ਤੁਸੀਂ? ਉਹ ਸਮਾਂ ਹੰਢਾਇਆ ਜਦੋਂ ਬਹੁਤ ਲੋਕ ਇਸ ਗੱਲ ਦਾ ਅਸਰ ਸੀ ਲੋਕਾਂ ਦੇ ਵਿੱਚ, ਉਹ ਭੁੰਜੇ ਵੀ ਸੌਂਦੇ ਸੀ, ਪਰ ਅੱਜ ਸਮੇਂ ਬਦਲ ਗਏ ਜੀ।
ਬਦਲ ਗਏ ਜੀ, ਹੁਣ ਕੋਈ ਨਹੀਂ ਸੌਂਦਾ ਜਦ ਸੌਂਦੇ ਤੇ।
ਨੌਜਵਾਨਾਂ ਨੂੰ, ਬੱਚਿਆਂ ਨੂੰ ਕੀ ਸੁਨੇਹਾ ਦਵੋਗੇ ਤੁਸੀਂ?
ਤਾਂ ਹੁਣ ਵੀ ਬੱਚਿਆਂ ਨੂੰ ਕਹਿੰਦੇ ਵੀ ਸੌਂ ਦੇ 3 ਦਿਨ ਆਉਂਦੇ ਜਿਹੜੇ ਮਹਾਰਾਜ ਦੇ ਬੱਚਿਆਂ ਦੇ 3 ਦਿਨ ਸ਼ਹੀਦੀ ਦੇ, ਉਹਨਾਂ 3 ਦਿਨਾਂ 'ਚ ਸੌਂ ਲਓ, ਬਾਕੀ ਨਾ ਸੌਂ।
ਚਲੋ ਉਹਨਾਂ ਨੂੰ ਯਾਦ ਰੱਖ ਕੇ ਆਪਣੇ ਜੀਵਨ ਤੇ ਤਾਂ ਅਸਰ ਕੋਈ ਕਰੀਏ।
ਹਾਂਜੀ, ਕਰੀਏ, ਉਹ ਤਾਂ ਅਸੀਂ ਤਾਂ ਯਾਦ ਕਰਦੇ, ਹੁਣ ਗਾਹਾਂ ਦੀ ਪੀੜ੍ਹੀ ਕਰੂੰਗੀ ਨਾ ਕਰੂੰਗੀ। ਅਸੀਂ ਤਾਂ ਹੁਣ ਗੁਰੂ ਮਹਾਰਾਜ ਦੇ ਦੇਖੋ ਵਿਛੋੜਾ ਸਾਹਿਬ ਦੇ ਨੇੜੇ ਰਹੇ ਸਾਰੀ ਉਮਰ ਹੁਣ ਸਾਨੂੰ ਤਾਂ ਪਤਾ ਵੀ ਦੇਖੋ ਇੱਥੇ।
ਜੀ। ਤੁਸੀਂ ਇਸ ਇਲਾਕੇ ਦੇ ਹੀ ਹੋ? ਹਾਂਜੀ। ਇਸ ਇਲਾਕੇ ਦਾ ਅੱਜ ਤੋਂ ਜੇ ਕਹੀਏ ਵੀ 50-60 ਸਾਲ ਪਹਿਲਾਂ ਕਿਹੋ ਜਿਹਾ ਅਸਰ ਸੀ?
ਅਸਰ ਤਾਂ ਪਹਿਲਾਂ ਤੇ ਹੀ ਬਹੁਤ ਆ, ਜਾਣੀ ਕਿ ਹੁਣ ਜਿਹੜੇ ਆ ਇਹ ਹੁਣ ਆ ਨਵੇਂ ਚੱਲ ਪਏ ਆ, ਇਹਨਾਂ ਕਰਕੇ ਹੁਣ ਬਹੁਤ ਕੁਝ ਦੁਨੀਆ ਨੂੰ ਪਤਾ ਲੱਗ ਗਿਆ। ਜਦ ਸੰਗਤ ਵੀ ਘੱਟ ਤੀ, ਜਦ ਪਤਾ ਵੀ ਘੱਟ ਤਾ।
ਕਿਸ ਤਰ੍ਹਾਂ ਦਾ ਇਲਾਕਾ ਸੀ ਇਹ ਪਹਿਲਾਂ, ਬੀਆਬਾਨ ਕਿੰਨਾ?
ਉੱਥੇ ਵਿਛੋੜਾ ਸਾਹਿਬ ਇਹ ਬਹੁਤ ਜੰਗਲ ਤਾ, ਹੁਣ ਤਾਂ ਟਿੱਬੀਆਂ ਕਰਾਤੀਆਂ, ਸਭ ਸਕੂਲ ਬਣ ਗਿਆ। ਜਦ ਤਾਂ ਬਹੁਤ ਜੰਗਲ ਤਾ, ਅੱਜ ਤੇ 50 ਸਾਲ ਪਹਿਲਾਂ ਅਸੀਂ ਵਿਆਹੇ ਆਏ ਤੇ ਜਦ ਬਹੁਤ ਜੰਗਲ ਤਾ।
ਇਸ ਵੇਲੇ ਹਰਜੋਤ ਬੈਂਸ ਜਿਹੜੇ ਬਿਲਕੁਲ।
ਹਾਂਜੀ, ਚੰਗਾ ਜੀ।
ਸੋ ਬਿਲਕੁਲ ਇਹ ਅਹਿਸਾਸ ਆ ਜਿਹੜੇ ਜਿਨ੍ਹਾਂ ਅਹਿਸਾਸਾਂ ਦੇ ਸੋ ਭਾਵੁਕ ਹੋਏ ਹੋਏ ਆ, ਬਹੁਤ ਭਾਵੁਕ ਲੱਗ ਰਹੇ ਹੋ ਜੀ। ਸੋ ਇਹ ਭਾਵੁਕ ਪਲ ਆ, ਇਹਨਾਂ ਨੂੰ ਸ਼ਬਦ ਨਹੀਂ ਦਿੱਤੇ ਜਾ ਸਕਦੇ। ਸੋ ਜਜ਼ਬਾਤ ਜਿਹੜੇ ਸਮੇਂ ਦੇ, ਬਾਬਾ ਜੀ ਕਿਵੇਂ ਦੇਖਦੇ ਹੋ, ਕਿਹੋ ਜਿਹਾ ਉਹ ਸਮਾਂ ਹੋਊਗਾ ਜਦੋਂ ਮਾਤਾ ਜੀ ਇੱਥੋਂ ਲੰਘੇ ਹੋਣਗੇ?
ਬਸ ਸਵੇਰ ਦੇ ਬਸ ਇਦਾਂ ਆ ਵੀ ਪਤਾ ਨਹੀਂ ਹੋਰੇ ਤਰ੍ਹਾਂ ਹੋਈ ਜਾਂਦਾ ਵੀ ਕਿੱਦਾਂ ਉਸ ਟਾਈਮ ਦੇ ਗੁਰੂ ਸਾਹਿਬ ਦੇ ਵੇਲੇ ਜਾਂ ਜਦੋਂ ਵੀ ਛੋਟੇ ਸਾਹਿਬਜ਼ਾਦੇ ਨਾਲ ਹੋ ਗਏ, ਛੋਟੀਆਂ ਉਮਰਾਂ ਸੀਗੀਆਂ ਨਾ, ਵੀ ਕਿੰਨਾ ਔਖਾ ਹੋਇਆ ਹੋਊਗਾ ਉਸ ਟਾਈਮ ਉਹਨਾਂ ਨੂੰ ਵਿਚਾਰਿਆਂ ਨੂੰ। ਅਸੀਂ ਤਾਂ ਫਿਰ ਵੀ ਵਧੀਆ ਰਾਹ ਬਣਾਏ ਆ, ਉੱਥੇ ਆ ਗਏ ਆ। ਜਦੋਂ ਹੁਣ ਮੈਂ ਇੱਥੋਂ ਪਿੱਛੇ ਕੰਡਿਆਂ ਵਾਲਿਆਂ ਦੇ ਵਿੱਚ ਹੀ ਲੰਘਿਆ, ਉਦੋਂ ਮੇਰਾ ਇੰਨਾ ਨਾ ਮਨ ਭਰਿਆ, ਮੈਂ ਕਿਹਾ ਵੀ ਇਹ ਟਾਈਮ ਕਿੱਦਾਂ ਦਾ ਉਸ ਟਾਈਮ ਨਾ ਆਪਾਂ ਦਿਨੇ ਆ, ਉਹਦਾ ਹਨੇਰਾ ਸੀਗਾ। ਸੋਚਣ ਵਾਲੀ ਗੱਲ ਤੇ ਨਾ, ਚਲੋ ਜਿੱਦਾਂ ਵੀ ਹੈਗਾ ਸੀ ਅਸੀਂ, ਮੈਂ ਵੀ ਤੁਹਾਡਾ, ਮੈਂ ਕੈਨੇਡਾ ਤੋਂ ਆਇਆ, ਟੋਰਾਂਟੋ ਤੋਂ ਨਾ, ਮੈਂ ਤੁਹਾਡਾ ਦੇਖ ਦੇਖ ਕੇ ਇੱਕ ਦਿਨ ਮੈਂ ਕਿਹਾ ਸੀ, ਮੈਂ ਕਿਹਾ ਮੈਂ ਜਾਣਾ ਹੀ ਜਾਣਾ ਜੋ ਮਰਜ਼ੀ ਹੋ ਜਾਵੇ। ਹੁਣ ਮੈਂ 3 ਵੀਕਾਂ 4 ਵੀਕਾਂ ਲਈ ਆਇਆ ਤੇ ਹਜ਼ੂਰ ਸਾਹਿਬ ਜਾਵਾਂਗੇ ਤੇ ਇੱਥੇ ਜਦ ਤੱਕ ਆਪਾਂ ਫਤਿਹਗੜ੍ਹ ਸਾਹਿਬ ਤੱਕ ਜਾਵਾਂਗੇ, 5-6 ਦਿਨ ਤੁਹਾਡੇ ਨਾਲ ਰਵਾਂਗੇ। ਤੇ ਬਹੁਤ ਵਧੀਆ। ਤੇ ਮੀਡੀਆ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜੋ ਤੁਸੀਂ ਕਰਦੇ ਆ, ਸਾਨੂੰ ਉੱਥੇ ਬੈਠਿਆਂ ਨੂੰ ਅਮਰੀਕਾ, ਕੈਨੇਡਾ, ਇੰਗਲੈਂਡ, ਸਾਰੇ ਯੂਰਪ ਦੇ ਵਿੱਚ ਤੁਸੀਂ ਦਿਖਾਲ ਦਿੰਦੇ ਆ ਨਾ, ਆਹ ਚੀਜ਼ ਸਾਰਾ ਅਸੀਂ ਇਦਾਂ ਫੀਲ ਕਰਦੇ ਆ ਜਿੱਦਾਂ ਹੁਣ ਵਾ ਜੋ ਤੁਸੀਂ ਸਾਨੂੰ ਦਿਖਾਲਦੇ ਆ, ਅਸੀਂ ਆਹੀ ਕੁਝ ਕਰ, ਸਾਰਾ ਕੁਝ ਸਾਨੂੰ ਇੱਦਾਂ ਹੀ ਹੁੰਦਾ ਸਾਰਾ ਕੁਝ। ਠੀਕ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਵਨਾਵਾਂ ਦੀ, ਜਜ਼ਬਾਤਾਂ ਦੀ ਕੋਈ ਭਾਸ਼ਾ ਨਹੀਂ ਹੁੰਦੀ, ਇਹ ਬੰਦਾ ਮਹਿਸੂਸ ਕਰਦਾ। ਸੋ ਇੱਥੇ ਸਾਰੀ ਸੰਗਤ ਮਹਿਸੂਸ ਕਰ ਰਹੀ ਹੈ ਉਹਨਾਂ ਜਜ਼ਬਾਤਾਂ ਨੂੰ ਜਿਹੜੇ ਉਸ ਸਮੇਂ ਰਹੇ ਹੋਣਗੇ ਤੇ ਜਿਵੇਂ ਮਾਤਾ ਜੀ ਇੱਥੋਂ ਲੰਘੇ ਹੋਣਗੇ। ਸੋ ਬਹੁਤ ਸਾਰੇ ਇਤਿਹਾਸ ਦੇ ਅਜਿਹੇ ਹਿੱਸੇ ਆ ਜਿਹੜੇ ਸਾਡੇ ਨੌਜਵਾਨਾਂ ਤੱਕ, ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚ ਨਹੀਂ ਸਕੇ, ਉਹਨਾਂ ਤੱਕ ਪਹੁੰਚਣਾ ਚਾਹੀਦਾ, ਉਸ ਇਤਿਹਾਸ ਨੂੰ ਪੜ੍ਹਨਾ ਚਾਹੀਦਾ, ਸਮਝਣਾ ਚਾਹੀਦਾ, ਮਹਿਸੂਸ ਕਰਨਾ ਚਾਹੀਦਾ ਤੇ ਉਸ ਇਤਿਹਾਸ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਢਾਲਣ ਦਾ ਯਤਨ ਵੀ ਕਰਨਾ ਚਾਹੀਦਾ। ਸੋ ਇਹ ਜੋ ਉਪਰਾਲਾ ਹੈ, ਇਹ ਸੰਗਤ ਦਾ ਉਹਨਾਂ ਪਲਾਂ ਨੂੰ ਮਹਿਸੂਸ ਕਰਨ ਦਾ ਹੀ ਉਪਰਾਲਾ ਹੈ ਕਿ ਆਓ ਮਹਿਸੂਸ ਕਰੀਏ ਕਿ ਜਿਹੜੀਆਂ ਸ਼ਹਾਦਤਾਂ ਹੋਈਆਂ ਉਹ ਸਾਡੇ ਕਰਕੇ ਹੋਈਆਂ ਤੇ ਅੱਜ ਸਾਨੂੰ ਉਹਨਾਂ ਸ਼ਹਾਦਤਾਂ ਤੋਂ ਸੇਧ ਲੈ ਕੇ ਕਰਨਾ ਕੀ ਚਾਹੀਦਾ।
ਸਰਸਾ ਨਦੀ ਨੂੰ ਪਾਰ ਕਰਕੇ ਵੱਡੀ ਗਿਣਤੀ ਦੇ ਵਿੱਚ ਸੰਗਤ ਕੁੰਮਾ ਮਾਸ਼ਕੀ ਛੰਨ ਗੁਰਦੁਆਰਾ ਸਾਹਿਬ, ਜਿੱਥੇ ਹੁਣ ਸੁਸ਼ੋਭਿਤ ਹੈ, ਉਸ ਪਾਸੇ ਵੱਲ ਚਾਲੇ ਪਾ ਰਹੇ ਹੈ। ਦਿਲਾਂ ਦੇ ਵਿੱਚ ਯਾਦ ਹੈ ਮਾਤਾ ਗੁਜਰ ਕੌਰ ਜੀ ਦੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ, ਜਿਨ੍ਹਾਂ ਨੇ ਅਨੇਕਾਂ ਕਸ਼ਟ ਸਹਾਰਦੇ ਹੋਏ ਇਹਨਾਂ ਥਾਵਾਂ ਨੂੰ ਆਪਣੇ ਚਰਨਾਂ ਦੇ ਨਾਲ ਪਵਿੱਤਰ ਕੀਤਾ। ਚੱਪੇ ਚੱਪੇ ਦੇ ਉੱਤੇ ਇੱਥੇ ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਚਰਨ ਪਏ, ਤਾਂ ਉੱਥੇ ਸਿੰਘਾਂ ਸ਼ਹੀਦਾਂ ਦੇ ਵੀ ਇਹਨਾਂ ਥਾਵਾਂ ਦੇ ਉੱਤੇ ਚਰਨ ਪਏ।